ਦੇਖੋ, ਇੰਨਾ ਖ ਚੰਗਾ ਮੀਂਹ ਪੈਣ ਦੇ ਚਾਂਸਸ ਨਹੀਂ ਹੈਗੇ ਪੰਜਾਬ ਵਿੱਚ ਅਗਲੇ ਸੱਤ ਦਿਨਾਂ ਵਿੱਚ, ਲੇਕਿਨ ਇਹ ਹੈਗਾ ਕਿ ਸਤਾਈ ਅਠਾਈ ਤੋਂ ਬਾਅਦ ਜਿਹੜਾ ਮੀਂਹ ਲੱਗਦਾ ਹੈ ਕਿ ਚੰਗਾ ਪਊਗਾ ਔਰ ਪੰਜਾਬ ਦੇ ਲਗਭਗ ਸਾਰੇ ਇਲਾਕਿਆਂ ਵਿੱਚ ਮੀਂਹ ਪੈਣ ਦੇ ਚਾਂਸਸ ਹੈਗੇ। ਲੇਕਿਨ ਉਹ ਬਹੁਤ ਇੰਨਾ ਤੇਜ਼ ਮੀਂਹ ਨਹੀਂ ਪਊਗਾ ਜਿੱਦਾਂ ਬਰਸਾਤਾਂ ਤੁਸੀਂ ਦੇਖਿਆ ਹੋਣਾ ਕਿ ਲਗਾਤਾਰ ਮੀਂਹ ਪਊਗਾ, ਚੰਗਾ ਮੀਂਹ ਪਊਗਾ, ਉਸ ਤਰ੍ਹਾਂ ਦਾ ਨਹੀਂ ਪਊਗਾ।
ਪਰ ਇਸ ਵਾਰ ਜਿਹੜਾ ਮੌਨਸੂਨ ਆ, ਥੋੜ੍ਹਾ ਜਿਹਾ ਸੁਸਤ ਜਿਹਾ ਮੰਨ ਰਹੇ ਨੇ ਲੋਕ, ਕਹਿੰਦੇ ਮੀਂਹ ਨਹੀਂ ਪੈ ਰਿਹਾ ਬਹੁਤ ਜ਼ਿਆਦਾ, ਬਹੁਤ ਔਖੇ ਹੋਏ ਨੇ ਗਰਮੀ।
ਦੇਖੋ, ਇਸ ਵਾਰੀ ਮੌਨਸੂਨ ਤੁਸੀਂ ਠੀਕ ਕਹਿ ਰਹੇ ਹੈ ਕਿ ਕਾਫੀ ਮੁਸ਼ਕਲ ਹੈ, ਖਾਸ ਕਰ ਪੰਜਾਬ 'ਚ ਜ਼ਿਆਦਾ ਹੀ ਘੱਟ ਮੀਂਹ ਪਿਆ ਇਸ ਸਾਲ। ਔਰ ਉਹਦਾ ਕਾਰਨ ਹੈਗਾ ਕਿ ਜਿਹੜਾ ਹੈਗਾ ਮੌਨਸੂਨ ਦੇ ਦੋ ਸਾਡੇ ਏਰੀਏ ਹੈਗੇ, ਇੱਕ ਤਾਂ ਸਾਡਾ ਬੇ ਆਫ ਬੰਗਾਲ ਹੈ ਜਿਹਨੂੰ ਅਸੀਂ ਬੰਗਾਲ ਦੀ ਖਾੜੀ ਵੀ ਕਹਿੰਦੇ ਹੈਗੇ, ਇੱਕ ਅਰੇਬੀਅਨ ਸੀ, ਉੱਥੋਂ ਸਾਡੇ ਮੌਨਸੂਨ ਦੀ ਹਵਾ ਸਾਡੇ ਇਲਾਕੇ ਵਿੱਚ ਆਉਂਦੀ। ਇਸ ਵਾਰੀ ਜਿਹੜਾ ਬੇ ਆਫ ਬੰਗਾਲ ਵਾਲਾ ਇਲਾਕਾ ਹੈ ਉਹ ਬਹੁਤ ਕਮਜ਼ੋਰ ਹੈ।
ਜਿਹੜਾ ਮੌਸਮ ਆ, ਮੌਸਮ ਦੇ ਵਿੱਚ ਤਬਦੀਲੀ ਬੜੀ ਆਉਂਦੀ ਹੈ। ਜਿਹੜਾ ਜਦੋਂ ਪਿਛਲੇ ਸਾਲ ਮੀਂਹ ਪੈਂਦੇ ਸੀ ਤਾਂ ਬਹੁਤ ਤਬਾਹੀ ਮੱਚੀ, ਇਸ ਵਾਰ ਮੀਂਹ ਘੱਟ ਪੈ ਰਿਹਾ, ਕਾਰਨ ਕੀ ਆ? ਕੁਦਰਤ ਕਿਉਂ ਕਰਵਟ ਲੈਂਦੀ ਆ ਜਾਂ ਇਸ ਨਾਲ ਛੇੜਛਾੜ ਜ਼ਿਆਦਾ ਹੋ ਰਹੀ ਆ ਮਨੁੱਖ ਦੇ ਵੱਲੋਂ?
ਈਵਨ ਮੈਂ ਸ਼ਿਮਲੇ ਜਦੋਂ ਰਿਹਾ ਤਾਂ ਉੱਥੇ ਵੀ ਬਹੁਤ ਜ਼ਿਆਦਾ ਕੰਸਟਰਕਸ਼ਨ ਹੈਗੀ ਹੈ, ਕੰਸਟਰਕਸ਼ਨ ਹੈਗੀ। ਸ਼ਿਮਲਾ ਪ੍ਰੋਪਰ ਜਿਹੜਾ ਹੈਗਾ ਉਹ ਇੱਕ ਟਾਊਨ ਬਣ ਕੇ ਰਹਿ ਗਿਆ, ਉੱਥੇ ਬਰਫ਼ ਹੁਣ ਕਈ ਸਾਲਾਂ ਤੋਂ ਅਸੀਂ ਦੇਖੀ ਨਹੀਂ ਹੈ। ਔਰ ਇੰਡਸਟਰੀ ਸਾਡੀਆਂ ਆ ਰਹੀਆਂ, ਕੰਸਟਰਕਸ਼ਨ ਇੰਨੀ ਹੋ ਗਈ, ਉਹਦੇ ਕਾਰਨ ਟੈਂਪਰੇਚਰ ਬਹੁਤ ਵਧ ਰਿਹਾ। ਕਿਉਂਕਿ ਟੈਂਪਰੇਚਰ ਤੁਸੀਂ ਦੇਖਿਓ, ਓਵਰਆਲ ਟੈਂਪਰੇਚਰ ਗਲੋਬਲੀ ਵੀ ਦੇਖੋ ਤੁਸੀਂ, ਬਹੁਤ ਵਧ ਗਿਆ ਹੈ। ਟੈਂਪਰੇਚਰ ਵਧਣ ਕਾਰਨ ਜਿਹੜੇ ਹੈਗੇ ਆ ਜ਼ਿਆਦਾਤਰ ਇੰਪਲੀਕੇਸ਼ਨ ਉਹਦੀ ਹੋ ਰਹੀਆਂ ਕਿ ਕਿਸੇ ਸਾਲ ਤਾਂ ਅਸੀਂ ਬਹੁਤ ਤੇਜ਼ ਮੀਂਹ ਦੇਖਦੇ, ਕਿਸੇ ਸਾਲ ਕੁਛ ਵੀ ਨਹੀਂ ਹੈ, ਟੈਂਪਰੇਚਰ ਬਹੁਤ ਵਧ ਰਿਹਾ।
ਗਰਮੀ ਲੰਬੀ ਚਲੀ ਜਾਂਦੀ ਆ, ਸਰਦੀ ਇਸ ਵਾਰ ਬਹੁਤ ਲੰਬੀ ਚਲੀ ਗਈ ਸੀ, ਉਹ ਕੀ ਕਾਰਨ ਮੰਨਦੇ ਹੋ, ਕਿਉਂ ਇਸ ਤਰ੍ਹਾਂ ਹਰ ਵਾਰ ਕੁਛ ਨਾ ਕੁਝ ਚੇਂਜ ਹੁੰਦਾ?
ਵਿੰਟਰ ਜਿਹੜਾ ਹੈਗਾ ਮਾਰਚ ਅਪ੍ਰੈਲ 'ਚ ਵੀ ਅਸੀਂ ਵੇਖਿਆ ਕਿ ਕਈ ਵਾਰ ਗਰਮ ਸਰਦੀ ਹੋ ਜਾਂਦੀ ਹੈ ਕਾਫੀ, ਉਹ ਸੀਜ਼ਨਲ ਸ਼ਿਫਟਿੰਗ ਹੋ ਰਹੀ ਹੈ। ਸੀਜ਼ਨਲ ਸ਼ਿਫਟਿੰਗ ਪ੍ਰਾਇਮਰਲੀ ਜਿਹੜਾ ਹੈਗਾ ਇਹ ਚੇਂਜਿਸ ਹੈਗੇ ਨੇਚਰ 'ਚ, ਜੈਸੇ ਟੈਂਪਰੇਚਰ ਵਧ ਰਿਹਾ, ਟੈਂਪਰੇਚਰ ਵਧਣ ਨਾਲ ਇਹ ਹੁੰਦਾ ਹਵਾ ਹਵਾਵਾਂ ਜਿਹੜੀਆਂ ਹੈਗੀਆਂ ਉਹ ਬਦਲਦੀਆਂ, ਉਹਦੇ ਕਰਕੇ ਫਿਰ ਸੀਜ਼ਨ ਬਦਲ। ਦੁਆਬਾ ਦਾ ਇਲਾਕਾ ਹੈਗਾ, ਪਹਾੜਾਂ ਦੇ ਨਾਲ ਲੱਗਦਾ ਇਲਾਕਾ, ਉੱਥੇ ਚਾਂਸਿਸ ਹੈਗੇ ਆ। ਕੁਝ ਸਾਊਥ ਪੰਜਾਬ 'ਚ ਵੀ ਚਾਂਸਿਸ ਹੈਗੇ। ਉਹ ਤੋਂ ਪਹਿਲਾਂ ਅਗਸਤ ਮੈਨੂੰ ਲੱਗਦਾ ਕਿ ਕੰਡੀਸ਼ਨਸ ਥੋੜ੍ਹੀ ਬੈਟਰ ਹੋਣਗੀ, ਕਿਉਂਕਿ ਅਗਸਤ ਮੌਨਸੂਨ ਹੋਰ ਬੈਟਰ ਹੋਣ ਦੇ ਚਾਂਸਿਸ ਹੈਗੇ। ਤਾਂ ਜਿਹੜਾ ਇਹ ਡੈਫੀਸਿਟ ਚੱਲਿਆ ਹੋਇਆ ਪੰਜਾਬ ਵਿੱਚ, ਉਹਦਾ ਉਹ ਰਿਲੀਫ ਮਿਲੂਗਾ, ਲੇਕਿਨ ਅਜੇ ਇਮੀਡੀਏਟ ਰਿਲੀਫ ਦੇ ਚਾਂਸਿਸ ਨਹੀਂ ਹੈਗੇ। ਜ਼ਰੂਰ ਹੈਗਾ ਕਿ ਸਕੈਟਰਡ ਮੀਂਹ ਪਊਗਾ। ਚੰਡੀਗੜ੍ਹ 'ਚ ਵੀ ਘੱਟ ਹੀ ਚਾਂਸ ਹੈ, ਵਿੱਚ ਵਿੱਚ ਤੁਹਾਨੂੰ ਮਿਲੂਗਾ ਕਿ ਹਲਕੇ ਸ਼ਾਵਰਸ ਪੈਣਗੇ, ਬਹੁਤ ਤੇਜ਼ ਮੀਂਹ ਦਾ ਚਾਂਸਿਸ ਨਹੀਂ ਹੈਗਾ। ਅਜੇ ਵੀ ਹਿਊਮਿਡ ਵੈਦਰ ਰਹੂਗਾ।
ਆਉਣ ਵਾਲੇ ਸੱਤ ਦਿਨਾਂ ਦੇ ਵਿੱਚ ਪੰਜਾਬ, ਹਰਿਆਣਾ ਤੇ ਚੰਡੀਗੜ੍ਹ ਦੇ ਵਿੱਚ ਕਿਸ ਤਰ੍ਹਾਂ ਦਾ ਮੌਸਮ ਰਹੇਗਾ, ਕਿੰਨਾ ਮੀਂਹ ਇਸ ਇਲਾਕੇ ਦੇ ਵਿੱਚ ਪਵੇਗਾ, ਸਾਡੇ ਨਾਲ ਜਾਣਕਾਰੀ ਦੇਣ ਦੇ ਲਈ ਚੰਡੀਗੜ੍ਹ, ਪੰਜਾਬ ਤੇ ਹਰਿਆਣਾ ਦੇ ਡਾਇਰੈਕਟਰ ਨੇ ਸੁਰਿੰਦਰਪਾਲ, ਗੱਲਬਾਤ ਕਰਦੇ ਹਾਂ। ਬਹੁਤ ਬਹੁਤ ਸਵਾਗਤ ਹੈ ਜੀ Rozana Spokesman.
ਜੀ, ਬਹੁਤ ਧੰਨਵਾਦ ਜੀ ਤੁਹਾਡਾ।
ਅ, ਅਗਲੇ ਸੱਤ ਦਿਨਾਂ ਦੇ ਜੇਕਰ ਅ, ਮੌਸਮ ਦੀ ਗੱਲ ਕੀਤੀ ਜਾਵੇ ਪੰਜਾਬ ਦੀ, ਤਾਂ ਕਿੰਨਾ ਕੁ ਮੀਂਹ ਪੈਣ ਦੀ ਸੰਭਾਵਨਾ, ਪੰਜਾਬ ਦੇ ਕਿਹੜੇ ਇਲਾਕਿਆਂ ਦੇ ਵਿੱਚ ਮੀਂਹ ਪਵੇਗਾ?
ਅ, ਦੇਖੋ, ਇੰਨਾ ਖ- ਚੰਗਾ ਮੀਂਹ ਪੈਣ ਦੇ ਚਾਂਸਸ ਤਾਂ ਨਹੀਂ ਹੈਗੇ ਪੰਜਾਬ ਵਿੱਚ ਅਗਲੇ ਸੱਤ ਦਿਨਾਂ ਵਿੱਚ, ਲੇਕਿਨ ਇਹ ਹੈਗਾ ਕਿ ਸਤਾਈ ਅਠਾਈ ਤੋਂ ਬਾਅਦ ਅ, ਜਿਹੜਾ ਮੀਂਹ ਲੱਗਦਾ ਹੈ ਕਿ ਚੰਗਾ ਪਊਗਾ ਔਰ ਪੰਜਾਬ ਦੇ ਲਗਭਗ ਅ, ਸਾਰੇ ਇਲਾਕਿਆਂ ਵਿੱਚ ਮੀਂਹ ਪੈਣ ਦੇ ਚਾਂਸਸ ਹੈਗੇ, ਲੇਕਿਨ ਉਹ ਬਹੁਤ ਇੰਨਾ ਤੇਜ਼ ਮੀਂਹ ਨਹੀਂ ਪਊਗਾ ਜਿੱਦਾਂ ਅ, ਬਰਸਾਤਾਂ ਤੁਸੀਂ ਦੇਖਿਆ ਹੋਣਾ ਕਿ ਲਗਾਤਾਰ ਮੀਂਹ ਪਊਗਾ, ਚੰਗਾ ਮੀਂਹ ਪਊਗਾ, ਉਸ ਤਰ੍ਹਾਂ ਦਾ ਨਹੀਂ ਪਊਗਾ, ਲੇਕਿਨ ਸਾਰੇ ਪੰਜਾਬ ਕਵਰ ਹੋਊਗਾ। ਉਹ ਤੋਂ ਪਹਿਲਾਂ ਜਿਹੜਾ ਹੈਗਾ ਮੇਨਲੀ ਨਾਰਥ ਈਸਟ ਪੰਜਾਬ, ਅ, ਜਿਹੜਾ ਤੁਹਾਡਾ ਅਮ, ਅ, ਦੁਆਬਾ ਦਾ ਇਲਾਕਾ ਹੈਗਾ, ਪਹਾੜਾਂ ਦੇ ਨਾਲ ਲੱਗਦਾ ਇਲਾਕਾ, ਉੱਥੇ ਚਾਂਸਸ ਹੈਗੇ ਆ। ਕੁਝ ਸਾਊਥ ਪੰਜਾਬ 'ਚ ਵੀ ਚਾਂਸਸ ਹੈਗੇ। ਉਹ ਤੋਂ ਪਹਿਲਾਂ ਅਗਸਤ ਮੈਨੂੰ ਲੱਗਦਾ ਕਿ ਕੰਡੀਸ਼ਨਸ ਥੋੜ੍ਹੀ ਬੈਟਰ ਹੋਣਗੀ, ਕਿਉਂਕਿ ਅਗਸਤ 'ਚ ਮੌਨਸੂਨ ਹੋਰ ਬੈਟਰ ਹੋਣ ਦੇ ਚਾਂਸਸ ਹੈਗੇ, ਤਾਂ ਜਿਹੜਾ ਇਹ ਡੈਫੀਸਿਟ ਚੱਲਿਆ ਹੋਇਆ ਅ, ਪੰਜਾਬ ਵਿੱਚ, ਅ, ਉਹਦਾ ਉਹ ਰਿਲੀਫ ਮਿਲੂਗਾ। ਲੇਕਿਨ ਅਜੇ ਇਮੀਡੀਏਟ ਰਿਲੀਫ ਦੇ ਚਾਂਸਸ ਨਹੀਂ ਹੈਗੇ। ਜ਼ਰੂਰ ਹੈਗਾ ਕਿ ਸਕੈਟਰਡ ਮੀਂਹ ਪਊਗਾ, ਲੇਕਿਨ ਬਹੁਤ ਵੱਡਾ ਰਿਲੀਫ ਨਹੀਂ ਹੈਗਾ।
ਹਰਿਆਣਾ ਤੇ ਚੰਡੀਗੜ੍ਹ ਦੀ ਕੀ ਸਥਿਤੀ ਹੈ? ਇੱਥੇ ਕਿੰਨਾ ਕੁ ਮੀਂਹ ਪੈਣ ਦੀ ਸੰਭਾਵਨਾ ਦੋਨੇ ਇਲਾਕਿਆਂ ਦੇ ਵਿੱਚ?
ਹਰਿਆਣਾ ਪੰਜਾਬ ਤੋਂ ਠੀਕ ਰਹੂਗਾ। ਅ, ਜਿਹੜਾ ਸਾਊਥ ਹਰਿਆਣਾ ਹੈ, ਜਿਹੜਾ ਦੱਖਣ ਹਰਿਆਣਾ ਹੈ, ਜਿਹਦੇ ਵਿੱਚ ਗੁੜਗਾਉਂ ਗੁੜਗਾਉਂ ਹੈਗਾ, ਫਰੀਦਾਬਾਦ ਹੈਗਾ, ਸੋਨੀਪਤ, ਰੋਹਤਕ, ਇਹਨਾਂ ਇਲਾਕਿਆਂ ਵਿੱਚ ਚਾਂਸਸ ਬੈਟਰ ਹੈਗੇ ਹੈ। ਔਰ ਨਾਰਥ ਹਰਿਆਣਾ ਵੀ ਠੀਕ ਹੈਗਾ, ਉੱਥੇ ਵੀ ਚੰਗਾ ਰਹੂਗਾ, ਇੰਨਾ ਚੰਗਾ ਨਹੀਂ, ਬੈਟਰ ਰਹੂਗਾ। ਚੰਡੀਗੜ੍ਹ 'ਚ ਵੀ ਘੱਟ ਹੀ ਚਾਂਸ ਹੈ, ਵਿੱਚ ਵਿੱਚ ਅ, ਤੁਹਾਨੂੰ ਮਿਲੂਗਾ ਕਿ ਸ- ਹਲਕੇ ਸ਼ਾਵਰਸ ਪੈਣਗੇ, ਅ, ਬਹੁਤ ਤੇਜ਼ ਮੀਂਹ ਦਾ ਚਾਂਸਸ ਨਹੀਂ ਹੈਗਾ। ਅਜੇ ਵੀ ਹਿਊਮਿਡ ਵੈਦਰ ਰਹੂਗਾ, ਅ, ਵਿੱਚ ਵਿਚਾਰ ਗਰਮੀ ਵੀ ਰਹੂਗੀ ਜਿਹੜਾ ਤੁਸੀਂ ਦੇਖ ਰਹੇ ਹੈ। ਔਰ ਬਹੁਤ ਵੱਡਾ ਰਿਲੀਫ ਚੰਡੀਗੜ੍ਹ ਵਾਸਤੇ ਵੀ ਨਹੀਂ ਹੈ ਨਹੀਂ ਹੈਗਾ, ਲੇਕਿਨ ਸਾਊਥ ਹਰਿਆਣਾ ਜਿੱਦਾਂ ਮੈਂ ਕਿਹਾ ਕਿ ਕੁਝ ਰਿਲੀਫ ਮਿਲਣ ਦੇ ਚਾਂਸਸ ਹੈਗੇ।
ਇਸ ਤੋਂ ਇਲਾਵਾ ਤੋਂ ਸਿਮਲੇ ਦੇ ਵਿੱਚ ਤੁਹਾਡੀ ਪੋਸਟਿੰਗ ਸੀ, ਨਵੀਂ ਜੁਆਇਨਿੰਗ ਤੁਹਾਡੀ ਹੋਈ ਆ, ਸਿਮਲੇ ਦੇ ਵਿੱਚ ਕਿਸ ਤਰ੍ਹਾਂ ਦਾ ਤਾਪਮਾਨ ਰਿਹਾ, ਕਿੰਨਾ ਕੁ ਮੀਂਹ ਪੈਂਦਾ ਰਿਹਾ ਪਹਾੜੀ ਇਲਾਕੇ ਦੇ ਵਿੱਚ ਤੁਸੀਂ ਤੇ ਤੁਹਾਡੀ ਪੋਸਟਿੰਗ ਰਹੀ ਹੈ?
ਸ਼ਿਮਲਾ ਬਿਲਕੁਲ ਅ, ਪੰਜਾਬ ਹਰਿਆਣਾ ਨਾਲ ਡਿਫਰੈਂਟ ਹੈਗਾ ਔਰ ਉੱਥੇ ਜਿਹੜਾ ਹੈਗਾ ਟੈਂਪਰੇਚਰ ਕਾਫੀ ਘੱਟ ਹੁੰਦੇ ਹੈ ਔਰ ਬਰਸਾਤਾਂ ਵਿੱਚ ਤੁਸੀਂ ਦੇਖੋ ਕਿ ਕਾਫੀ ਫੋਗ ਵੀ ਹੁੰਦੀ ਹੈ, ਬਹੁਤ ਤੇਜ਼ ਮੀਂਹ ਵੀ ਪੈਂਦਾ। ਇਸ ਸਾਲ ਲਾਸਟ ਈਅਰ ਨਾਲ ਘੱਟ ਮੀਂਹ ਘੱਟ ਹੈਗਾ, ਲੇਕਿਨ ਲਾਸਟ ਈਅਰ ਤਾਂ ਬਹੁਤ ਜ਼ਿਆਦਾ ਨੁਕਸਾਨ ਵੀ ਹੋਇਆ, ਤੁਹਾਨੂੰ ਪਤਾ ਵੀ ਹੈਗਾ। ਔਰ ਲਗਭਗ ਪੂਰਾ ਹਿਮਾਚਲ ਜਿਹੜਾ ਸੀਗਾ ਅ, ਬਰਸਾਤ ਦੀ ਚਪੇਟ ਵਿੱਚ ਸੀਗਾ। ਬਹੁਤ ਰਿਕਾਰਡ ਵੀ ਬ੍ਰੇਕ ਹੋਏ, ਕਰੀਬ ਦਸਾਂ ਜ਼ਿਲ੍ਹਿਆਂ ਵਿੱਚ ਜਿਹੜੇ ਹੈਗੇ ਪਿਛਲੇ ਸੌ ਸਾਲ ਦੇ, ਸੱਤਰ ਸਾਲ ਦੇ ਰਿਕਾਰਡ ਬ੍ਰੇਕ ਹੋਏ। ਪਹਾੜਾਂ ਦੀ ਡਿਫੀਕਲਟੀ ਹੋਰ ਵੀ ਹੈਗੀ ਹੈ ਕਿ ਉੱਥੇ ਲੈਂਡਸਲਾਈਡ ਦੇ ਬਹੁਤ ਚਾਂਸਸ ਹੁੰਦੇ ਆ, ਡਰਾਈਵ ਕਰਨਾ ਬੜਾ ਔਖਾ ਹੋ ਜਾਂਦਾ ਔਰ ਨਦੀ ਨਾਲੀਆਂ ਵੀ ਕਾਫੀ ਹੁੰਦੀਆਂ, ਉਹਦੇ 'ਚ ਉਫਾਨ ਆ ਜਾਂਦਾ। ਉੱਥੇ ਤਾਂ ਬਹੁਤ ਚੈਲੰਜਿੰਗ ਸੀਗਾ, ਨੌਕਰੀ ਦਾ ਵੀ ਸਿਸਟਮ ਬੜਾ ਅਲੱਗ ਸੀਗਾ, ਲੋਕਾਂ ਨੂੰ ਜ਼ਰੂਰਤ ਵੀ ਬਹੁਤ ਸੀਗੀ ਕਿਉਂਕਿ ਜਦੋਂ ਵੀ ਘਰੋਂ ਨਿਕਲਣਾ ਤਾਂ ਇਹ ਨਹੀਂ ਪਤਾ ਕਿ ਕਿੱਥੇ ਬਾੜ੍ਹ ਹੋਊਗੀ, ਕਿੱਥੇ ਲੈਂਡਸਲਾਈਡ ਹੋ ਜਾਣਾ। ਉਹਦੇ ਕਰਕੇ ਇੱਥੋਂ ਨਾਲੋਂ ਬੜਾ ਚੰਗਾ ਐਕਸਪੀਰੀਅੰਸ ਸੀਗਾ ਸੀਗਾ ਅਲੱਗ ਸੀਗਾ ਔਰ ਇੱਥੇ ਡਿਫਰੈਂਟ ਸਿਚੁਏਸ਼ਨ ਹੈਗੀ ਹੈ ਜੀ।
ਜਿਹੜਾ ਮਾਨਸੂਨ ਇਸ ਵਾਰ ਸੁਸਤ ਜਿਹਾ ਹੈ, ਉਹ ਐਕਟਿਵ ਨਹੀਂ ਹੈ। ਜਦੋਂ ਮਾਨਸੂਨ ਆਉਂਦਾ ਹੈ ਆਪਣੇ ਪੰਜਾਬ, ਹਰਿਆਣਾ, ਆਪਣਾ ਚੰਡੀਗੜ੍ਹ ਦੇ ਇੱਧਰਲੇ ਇਲਾਕੇ ਦੇ ਵਿੱਚ, ਤਾਂ ਹਰ ਕਿਸੇ ਨੂੰ ਉਮੀਦ ਹੁੰਦੀ ਹੈ ਕਿ ਵਧੀਆ ਮੀਂਹ ਪਏਗਾ ਤਾਂ ਲੋਕਾਂ ਨੂੰ ਰਾਹਤ ਮਿਲੇਗੀ, ਜਿਹੜੀ ਹੁੰਮਸ ਭਰੀ ਗਰਮੀ ਹੈ ਉਸ ਤੋਂ ਛੁਟਕਾਰਾ ਮਿਲੇਗਾ। ਪਰ ਇਸ ਵਾਰ ਜਿਹੜਾ ਮਾਨਸੂਨ ਹੈ ਥੋੜ੍ਹਾ ਜਿਹਾ ਸੁਸਤ ਜਿਹਾ ਮੰਨ ਰਹੇ ਨੇ ਲੋਕਾਂ ਦੇ, ਮੀਂਹ ਨਹੀਂ ਪੈ ਰਿਹਾ ਬਹੁਤ ਜ਼ਿਆਦਾ, ਬਹੁਤ ਔਖੇ ਹੋਏ ਨੇ ਗਰਮੀ ਤੋਂ।
ਦੇਖੋ, ਇਸ ਵਾਰੀ ਮੌਨਸੂਨ ਤੁਸੀਂ ਠੀਕ ਕਹਿ ਰਹੇ ਹੈ ਕਿ ਕਾਫੀ ਮੁਸ਼ਕਲ ਹੈ, ਖਾਸ ਕਰ ਪੰਜਾਬ 'ਚ ਜ਼ਿਆਦਾ ਹੀ ਘੱਟ ਮੀਂਹ ਪਿਆ ਇਸ ਸਾਲ। ਔਰ ਉਹਦਾ ਕਾਰਨ ਹੈਗਾ ਕਿ ਜਿਹੜਾ ਹੈਗਾ ਮੌਨਸੂਨ ਦੇ ਦੋ ਸਾਡੇ ਏਰੀਏ ਹੈਗੇ, ਇੱਕ ਤਾਂ ਸਾਡਾ ਬੇ ਆਫ ਬੰਗਾਲ ਹੈ, ਜਿਹਨੂੰ ਅਸੀਂ ਬੰਗਾਲ ਦੀ ਖਾੜੀ ਵੀ ਕਹਿੰਦੇ ਹੈਗੇ, ਇੱਕ ਅਰੇਬੀਅਨ ਸੀ, ਉੱਥੋਂ ਸਾਡੇ ਮੌਨਸੂਨ ਦੀ ਹਵਾ ਸਾਡੇ ਇਲਾਕੇ ਵਿੱਚ ਆਉਂਦੀ। ਇਸ ਵਾਰੀ ਜਿਹੜਾ ਬੇ ਆਫ ਬੰਗਾਲ ਵਾਲਾ ਇਲਾਕਾ ਹੈ, ਉਹ ਬਹੁਤ ਕਮਜ਼ੋਰ ਹੈ। ਉੱਥੇ ਕੁਝ ਕਾਰਨਾਂ ਨਾਲ, ਇੱਕ ਤਾਂ ਸੂਰਜ ਸਾਈਕਲੋਨ ਵੀ ਉੱਥੇ ਆਇਆ ਸੀਗਾ, ਉਹ ਤੋਂ ਬਾਅਦ ਵੀ ਫਿਰ ਬਹੁਤ ਵਧੀਆ ਮੌਨਸੂਨ ਸਿਸਟਮ ਨਹੀਂ ਬਣ ਰਹੇ, ਤੇਜ਼ ਹਵਾ ਨਹੀਂ ਬਣ ਰਹੀ ਹੈ ਜਾਂ ਵੱਡਾ ਬੱਦਲ ਨਹੀਂ ਬਣ ਰਿਹਾ। ਉਹਦੇ ਕਰਕੇ ਬਹੁਤ ਛੋਟੇ ਬੱਦਲ ਸਾਡੇ ਇਲਾਕੇ ਵਿੱਚ ਬਣ ਰਹੇ ਔਰ ਉਹਦਾ ਰਿਜ਼ਲਟ ਇਹ ਹੋ ਰਿਹਾ ਕਿ ਕਿਤੇ ਕਿਤੇ ਹਲਕਾ ਫੁਲਕਾ ਮੀਂਹ ਹੋ ਰਿਹਾ। ਮੁੱਖ ਕਾਰਨ ਤਾਂ ਇਹ ਹੈਗਾ। ਨਾਲ ਨਾਲ ਪੱਛਮੀ ਵਿਖੋਭ ਜਿਹੜਾ ਸਾਡੇ ਇਲਾਕੇ ਵਿੱਚ ਮਦਦ ਕਰਦਾ ਮੌਨਸੂਨ ਨੂੰ ਚੰਗਾ ਕਰਨ ਵਾਸਤੇ, ਉਹ ਵੀ ਨਹੀਂ ਹੈ ਇੰਨਾ ਚੰਗਾ। ਔਰ ਤੀਜਾ ਕਾਰਨ ਇਹ ਸੀਗਾ ਕਿ ਅਸੀਂ ਐਲੀਨੋ ਦੀ ਚਪੇਟ 'ਚ ਵੀ ਸੀਗੇ ਪਹਿਲਾਂ, ਔਰ ਉਹ ਆਸਤਾ ਆਸਤਾ ਵੀਕ ਹੋ ਰਿਹਾ, ਲੇਕਿਨ ਅਜੇ ਉਹਦਾ ਵੀ ਅਸਰ ਵੀ ਹੈਗਾ। ਤਾਂ ਇਹ ਕੁਛ ਜਿਹੜੇ ਕਾਰਨ ਹੈ ਜਿਹਦੇ ਕਰਕੇ, ਔਰ ਅਗਲੇ ਚਾਰ ਪੰਜ ਦਿਨ ਵੀ ਬਹੁਤ ਚੰਗਾ ਨਹੀਂ ਹੈ ਬੇ ਆਫ ਬੰਗਾਲ, ਕਿ ਉੱਥੋਂ ਬਹੁਤ ਵਧੀਆ ਹਵਾ ਆਊਗੀ, ਤਾਂ ਉਹ ਤੋਂ ਬਾਅਦ ਲੱਗਦਾ ਹੈ ਮੈਨੂੰ ਅਗਸਤ ਫਸਟ ਵੀਕ 'ਚ ਕਿ ਕੁਛ ਇੰਪਰੂਵਮੈਂਟ ਜ਼ਰੂਰ ਹੋਊ।
ਕੀ ਫਿਰ ਮੌਨਸੂਨ ਦਾ ਸੀਜ਼ਨ ਇਸ ਵਾਰ ਬਿਲਕੁਲ ਸੁਸਤੀ ਰਹੇਗਾ ਕਿ ਐਕਟਿਵ ਹੋਣ ਦੀ ਸੰਭਾਵਨਾ ਹੈ ਕਿ ਵਧੀਆ ਮੀਂਹ ਪਵੇਗਾ, ਲੋਕਾਂ ਨੂੰ ਥੋੜ੍ਹਾ ਜਿਹਾ ਚੰਗਾ ਲੱਗੇਗਾ, ਠੰਡਾ ਮੌਸਮ ਹੋਏਗਾ?
ਦੇਖੋ, ਅਗਸਤ ਸੈਪਟੈਂਬਰ ਚਾਂਸਿਸ ਹੈਗੇ ਕਿ ਮੌਨਸੂਨ ਬੈਟਰ ਚੰਗਾ ਹੋਊਗਾ, ਔਰ ਅਗਸਤ ਦਾ ਫਸਟ ਵੀਕ ਸਾਨੂੰ ਲੱਗ ਵੀ ਰਿਹਾ ਕਿ ਕੁਛ ਡਿਵੈਲਪਮੈਂਟਸ ਹੈਗੀ ਹੈ, ਬੇ ਆਫ ਬੰਗਾਲ ਵੀ ਚੰਗਾ ਹੋਣ ਦੇ ਚਾਂਸਿਸ ਹੈਗੇ ਆ। ਤਾਂ ਮੈਨੂੰ ਲੱਗਦਾ ਕਿ ਅਗਸਤ 'ਚ ਜਿਹੜਾ ਸਿਚੁਏਸ਼ਨ ਘੱਟੋ ਘੱਟ ਫਸਟ ਔਰ ਸੈਕਿੰਡ ਵੀਕ 'ਚ ਬੈਟਰ ਹੋਊਗੀ।
ਇੱਕ ਗੱਲ ਹੋਰ ਦੱਸੋ, ਜਿਹੜਾ ਮੌਸਮ ਆ, ਮੌਸਮ ਦੇ ਵਿੱਚ ਤਬਦੀਲੀ ਬੜੀ ਆਉਂਦੀ ਹੈ। ਜਿਹੜਾ ਜਦੋਂ ਪਿਛਲੇ ਸਾਲ ਮੀਂਹ ਪੈਂਦੇ ਸੀ ਤਾਂ ਬਹੁਤ ਤਬਾਹੀ ਮੱਚੀ, ਇਸ ਵਾਰ ਮੀਂਹ ਘੱਟ ਪੈ ਰਿਹਾ, ਕਾਰਨ ਕੀ ਆ? ਕੁਦਰਤ ਕਿਉਂ ਕਰਵਟ ਲੈਂਦੀ ਆ? ਜਾਂ ਇਸ ਨਾਲ ਛੇੜਛਾੜ ਜ਼ਿਆਦਾ ਹੋ ਰਹੀ ਆ ਮਨੁੱਖ ਦੇ ਵੱਲੋਂ, ਫਿਰ ਕੁਦਰਤ ਵੀ ਆਪਣਾ ਰੰਗ ਦਿਖਾਉਂਦੀ ਆ, ਪਤਾ ਨਹੀਂ ਚੱਲਦਾ ਵੀ ਪਿਛਲੇ ਸਾਲ ਕਿਹੜਾ ਮੌਸਮ ਸੀ, ਹੁਣ ਕਿ ਕਿਸ ਤਰ੍ਹਾਂ ਦਾ ਮੌਸਮ ਹੈ।
ਆ ਦੇਖੋ, ਜਿਹੜਾ ਜਿਹੜਾ ਕੁਦਰਤ ਨਾਲ ਅਸੀਂ ਛੇੜਛਾੜ ਕਰਦੇ, ਉਹ ਵੀ ਵੱਡਾ ਇੱਕ ਕਾਰਨ ਸਾਡੇ ਮੌਸਮ ਦੀ ਪ੍ਰਣਾਲੀਆਂ ਚੇਂਜ ਕਰਨੇ ਵਾਸਤੇ ਬਣ ਰਿਹਾ, ਕਿਉਂਕਿ ਤੁਸੀਂ ਵੇਖ ਰਹੇ ਹੋਣੇ ਕਿ ਈਵਨ ਮੈਂ ਸ਼ਿਮਲੇ ਜਦੋਂ ਰਿਹਾ ਤਾਂ ਉੱਥੇ ਵੀ ਬਹੁਤ ਜ਼ਿਆਦਾ ਕੰਸਟਰਕਸ਼ਨ ਹੈਗੀ ਹੈ ਕੰਸਟਰਕਸ਼ਨ ਹੈਗੀ। ਸ਼ਿਮਲਾ ਪ੍ਰੋਪਰ ਜਿਹੜਾ ਹੈਗਾ ਉਹ ਇੱਕ ਟਾਊਨ ਬਣ ਕੇ ਰਹਿ ਗਿਆ, ਉੱਥੇ ਬਰਫ਼ ਹੁਣ ਕਈ ਸਾਲਾਂ ਤੋਂ ਅਸੀਂ ਦੇਖੀ ਨਹੀਂ ਹੈ। ਔਰ ਇੰਡਸਟਰੀ ਸਾਡੀਆਂ ਆ ਰਹੀਆਂ, ਕੰਸਟਰਕਸ਼ਨ ਇੰਨੀ ਹੋ ਗਈ, ਉਹਦੇ ਕਾਰਨ ਟੈਂਪਰੇਚਰ ਬਹੁਤ ਵਧ ਰਿਹਾ, ਕਿਉਂਕਿ ਟੈਂਪਰੇਚਰ ਤੁਸੀਂ ਦੇਖਿਓ, ਓਵਰਆਲ ਟੈਂਪਰੇਚਰ ਗਲੋਬਲੀ ਵੀ ਦੇਖੋ ਤੁਸੀਂ, ਬਹੁਤ ਵਧ ਗਿਆ ਹੈ। ਟੈਂਪਰੇਚਰ ਵਧਣ ਕਾਰਨ ਜਿਹੜੇ ਹੈਗੇ ਹੈ, ਜ਼ਿਆਦਾਤਰ ਇੰਪਲੀਕੇਸ਼ਨ ਉਹਦੀ ਹੋ ਰਹੀਆਂ ਕਿ ਕਿਸੇ ਸਾਲ ਤਾਂ ਅਸੀਂ ਬਹੁਤ ਤੇਜ਼ ਮੀਂਹ ਦੇਖਦੇ, ਕਿਸੇ ਸਾਲ ਕੁਛ ਵੀ ਨਹੀਂ ਹੈ। ਟੈਂਪਰੇਚਰ ਬਹੁਤ ਵਧ ਰਹੇ। ਜਿਹੜੇ ਐਕਸਟਰੀਮ ਜਿਹੜੇ ਇਵੈਂਟਸ ਹੋ ਰਹੇ ਹੈ, ਜੋ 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 ਅਸੀਂ ਵਿਟਨੈਸ ਕਰ ਰਹੇ ਹਾਂ, ਉਹਦਾ ਮੁੱਖ ਕਾਰਨ ਇਹ ਹੈ ਕਿ ਅਸੀਂ ਇੰਟਰਵੈਂਸ਼ਨ ਬਹੁਤ ਕਰਤੀ, ਅਸੀਂ ਖੁਦ ਜਿਹੜੇ ਹੈਗੇ ਰਿਸਪੋਂਸੀਬਲ ਇਹਦੇ ਵਾਸਤੇ, ਔਰ ਉਹ ਕਿੱਥੇ ਨਾ ਕਿੱਥੇ ਜਿਹੜਾ ਹੈਗਾ ਰਿਜ਼ਲਟ ਕਰਦਾ ਕਿ ਇਹ ਜਿਹੜਾ ਹਾਲਾਤ ਪੈਦਾ ਹੋ ਰਿਹਾ। ਜਦੋਂ ਤੁਸੀਂ ਇਸ ਸਾਲ ਦੇਖ ਰਹੇ ਕਿ ਮੌਨਸੂਨ ਠੀਕ ਹੈ ਹੀ ਨਹੀਂ, ਹੋ ਸਕਦਾ ਹੈ ਅਗਸਤ ਸਤੰਬਰ 'ਚ ਤੇਜ਼ ਮੀਂਹ ਪੈ ਜਾਏ, ਉਹ ਵੀ ਇਹਨਾਂ ਨੂੰ ਫਾਇਦਾ ਨਹੀਂ ਕਰਦਾ। ਤਾਂ ਇਹ ਜਿਹੜੇ ਐਕਸਟਰੀਮ ਹੋ ਰਹੇ, ਇਹ ਜਲਵਾਯੂ ਪਰਿਵਰਤਨ ਇੱਕ ਬੈਕਗਰਾਉਂਡ 'ਚ ਵੱਡਾ ਫੈਕਟਰ ਹੈਗਾ।
ਡਾਕਟਰ ਡਾਕਟਰ ਸਾਹਿਬ, ਇਹ ਗੱਲ ਦੱਸੋ, ਜਿਹੜਾ ਅਨੁਮਾਨ ਹੁੰਦਾ ਕਿੰਨੇ ਦਿਨ ਦਾ ਤੁਹਾਡੇ ਲਵੇ ਰਿਕਾਰਡ ਕੀਤਾ ਹੁੰਦਾ ਵੀ ਕਿੰਨੇ ਦਿਨ ਦਾ ਤੁਹਾਨੂੰ ਪਹਿਲਾਂ ਪਤਾ ਲੱਗ ਜਾਂਦਾ ਵੀ ਇਸ ਤਰ੍ਹਾਂ ਦਾ ਮੌਸਮ ਇਸ ਇਲਾਕੇ ਦੇ ਵਿੱਚ ਰਹਿਣ ਵਾਲਾ ਹੈ?
ਦੇਖੀਏ, ਸਾਡੇ ਜਿਹੜੇ ਅਨੁਮਾਨ ਹੁੰਦੇ ਆ, ਤਿੰਨ ਘੰਟੇ ਤੋਂ ਲੈ ਕੇ ਜਿਹੜਾ ਸਾਡਾ ਇੱਕ ਮਹੀਨੇ ਤੱਕ ਅਸੀਂ ਅਨੁਮਾਨ ਦੇ ਸਕਦੇ, ਲੇਕਿਨ ਜਿੰਨਾ ਟਾਈਮ ਜ਼ਿਆਦਾ ਹੁੰਦਾ ਉਹਦੀ ਐਕੂਰੇਸੀ ਘੱਟ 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 ਹੁੰਦੀ। ਜਿਹੜਾ ਸਾਡਾ ਚੰਗਾ ਜਿਹੜਾ ਫੋਰਕਾਸਟ ਹੁੰਦਾ, ਉਹ ਕਰੀਬ ਹਫਤੇ ਦਾ ਜਾਂ ਦਸ ਦਿਨ ਦਾ, ਦਸ ਦਿਨ ਪਹਿਲਾਂ ਸਾਨੂੰ ਪਤਾ ਲੱਗ ਜਾਂਦਾ ਕਿ ਇਹ ਸਿਚੁਏਸ਼ਨ ਰਹਿਣ ਵਾਲੀ ਹੈ ਪੰਜਾਬ ਵਿੱਚ, ਪੰਜਾਬ ਦੇ ਡਿਫਰੈਂਟ ਜ਼ਿਲ੍ਹਿਆਂ ਵਿੱਚ। ਲੇਕਿਨ ਜਦੋਂ ਹੀ ਜਦੋਂ ਹੀ ਵੀਕ ਕਮਜ਼ੋਰ ਮੌਨਸੂਨ ਹੁੰਦਾ, ਉਹਦੇ ਵਿੱਚ ਇਹ ਹੋ ਜਾਂਦਾ ਕਿ ਫਿਰ ਜਿਹੜਾ ਐਕੂਰੇਸੀ ਜਿਹੜੀ ਹੈ ਮਾੜੀ ਘੱਟ ਜਾਂਦੀ ਹੈ। ਅਗਰ ਚੰਗਾ ਮੌਨਸੂਨ ਹੋਏ ਫਿਰ ਸਾਰੇ ਮੀਂਹ ਪਊਗਾ, ਫਿਰ ਐਕੂਰੇਸੀ ਵਧੀਆ ਹੁੰਦੀ ਹੈ। ਲੇਕਿਨ ਅਸੀਂ ਦਸ ਦਿਨ ਪਹਿਲਾਂ ਅੰਦਾਜ਼ਾ ਲਾ ਸਕਦੇ ਹਾਂ ਕਿ ਮਤਲਬ ਕਿੰਨਾ ਕਿਸ ਤਰ੍ਹਾਂ ਦਾ ਮੌਸਮ ਰਹੂ। ਉਹ ਤੋਂ ਬਾਅਦ ਮਹੀਨੇ ਦਾ ਵੀ ਸਾਡੇ ਕੋਲ ਹੁੰਦਾ ਹੈ, ਲੇਕਿਨ ਮਹੀਨੇ ਦਾ ਇਹ ਹੋ ਜਾਂਦਾ ਕਿ ਉਹਦੀ ਐਕੂਰੇਸੀ ਜਦੋਂ ਟਾਈਮ ਨਜ਼ਦੀਕ ਆਉਂਦਾ ਘਟਦੀ ਹੈ, ਉਹ ਜ਼ਰੂਰ ਹੈਗਾ। ਲੇਕਿਨ ਹੁਣ ਸਾਡੀ ਪ੍ਰਣਾਲੀਆਂ ਬਹੁਤ ਚੰਗੀਆਂ ਹੋ ਗਈਆਂ ਔਰ ਅਸੀਂ ਤਿੰਨ ਘੰਟੇ ਤੋਂ ਲੈ ਕੇ ਇੱਕ ਮਹੀਨੇ ਤੱਕ ਵੀ ਜਿਹੜਾ ਅੰਦਾਜ਼ਾ ਲਾ ਸਕਦੇ ਹਾਂ ਕਿ ਕਿੱਦਾਂ ਦਾ ਮੌਸਮ ਰਹੂਗਾ।
ਜਿਹੜੀ ਇਸ ਵਾਰ ਹੀਟ ਵੇਵ ਚੱਲੀ ਆ ਪੰਜਾਬ ਦੇ ਵਿੱਚ, ਟੈਂਪਰੇਚਰ ਅਠਤਾਲੀ ਤੋਂ ਉੱਪਰ ਰਿਹਾ ਕਈ ਇਲਾਕਿਆਂ ਦਾ। ਬਠਿੰਡੇ ਦੇ ਵਿੱਚ ਮੈਨੂੰ ਮੌਕਾ ਮਿਲਿਆ, ਮੈਂ ਜੂਨ ਦੇ ਵਿੱਚ ਕਵਰ ਕਰ ਰਿਹਾ ਸੀ, ਤਾਂ ਹਰਿਆਣੇ ਦੇ ਵਿੱਚ ਉਣੰਜਾ ਡਿਗਰੀ ਤੱਕ ਚਲਿਆ ਗਿਆ। ਕਾਰਨ ਕੀ ਮੰਨਦੇ ਹੋ, ਜਿਹੜਾ ਟੈਂਪਰੇਚਰ ਇੰਨਾ ਕਿਉਂ ਵੱਧਦਾ ਜਾ ਰਿਹਾ? ਕੀ ਗ੍ਰੀਨਰੀ ਵੱਲ ਲੋਕ ਧਿਆਨ ਨਹੀਂ ਦੇ ਰਹੇ, ਕਟਾਈ ਜ਼ਿਆਦਾ ਹੋ ਰਹੀ ਹੈ ਦਰਖਤਾਂ ਦੀ, ਓਨੇ ਪੌਦੇ ਨਹੀਂ ਲੱਗ ਰਹੇ, ਜਾਂ ਫਿਰ ਪੋਲਿਊਸ਼ਨ ਹੀ ਜ਼ਿਆਦਾ ਹੋ ਗਈ?
ਇਹ ਤਾਂ ਹੈਗਾ ਹੀ ਹੈ, ਇਹ ਤਾਂ ਹੈਗਾ ਹੈ ਕਿ ਪੌਦੇ ਫੋਲੋ ਅਪ ਨਹੀਂ ਹੈਗਾ। ਅਗਰ ਅਸੀਂ ਹੁਣ ਤੁਸੀਂ ਚੰਡੀਗੜ੍ਹ ਸ਼ਹਿਰ ਹੀ ਦੇਖ ਲਓ, ਇੱਥੇ ਵੀ ਅਸੀਂ ਸਾਰੀ ਗਲੀਆਂ ਪੱਕੀਆਂ ਕੀਤੀਆਂ ਹੋਈਆਂ, ਉਹ ਤਾਂ ਇੱਕ ਫਿਰ ਹੀਟ ਸੋਰਸ ਹੀ ਹੋ ਗਿਆ ਨਾ। ਘਰ ਵੀ ਅਸੀਂ ਬਣਾਉਂਦੇ, ਘਰ ਵੀ ਸਾਨੂੰ ਲੱਗਦਾ ਕਿ ਪਹਿਲਾਂ ਅਸੀਂ ਬਣਾਉਂਦੇ ਸੀਗੇ ਕਿ ਈਵਨ ਪਹਾੜਾਂ 'ਚ ਵੀ ਮੈਂ ਦੇਖਿਆ ਕਿ ਸਲੇਟਾਂ ਦੇ ਘਰ ਹੁੰਦੇ ਸੀਗੇ, ਲੱਕੜੀ ਦੇ ਘਰ ਹੁੰਦੇ ਸੀਗੇ, ਉਹ ਹੁਣ ਖਤਮ ਹੀ ਹੋ ਗਿਆ ਸਾਰਾ, ਕੰਕਰੀਟ ਆ ਰਿਹਾ ਸਾਰਾ ਨਾ।
ਉਹ ਦੌਰ ਹੀ ਲੰਘ ਗਿਆ।
ਕੰਕਰੀਟ ਕਰਕੇ ਵੀ ਜ਼ਿਆਦਾ ਦਿੱਕਤ ਹੋ ਰਹੀ ਹੈ। ਵਹੀਕਲ ਇੰਨੇ ਜ਼ਿਆਦਾ ਹੋ ਗਏ ਕਿ ਇਹ ਫੈਸ਼ਨ ਹੀ ਹੋ ਗਿਆ ਕਿ ਅਸੀਂ ਵਹੀਕਲ ਰੱਖਣਾ, ਹਰੇਕ ਇੰਡੀਵਿਜੂਅਲ ਕੋਲ ਵਹੀਕਲ ਹੈਗਾ। ਵਹੀਕਲ ਤੋਂ ਵੀ ਬਹੁਤ ਐਮਿਸ਼ਨ ਹੁੰਦਾ, ਕਾਰਬਨ ਐਮਿਸ਼ਨ ਬਹੁਤ ਜ਼ਿਆਦਾ ਹੁੰਦਾ ਹੈ। ਉਹ ਤੋਂ ਬਾਅਦ ਡਸਟ ਹੈਗੀ ਸਾਡੀ, ਕੰਸਟਰਕਸ਼ਨਾਂ ਚੱਲੀਆਂ, ਸੜਕਾਂ ਬਣ ਰਹੀਆਂ, ਉਹ ਵੀ ਐਟਮੋਸਫੀਅਰ ਨੂੰ ਗਰਮ ਕਰਦਾ ਹੈ। ਔਰ ਇਹਦੇ ਕਰਕੇ ਇਹ ਸਾਰੇ ਰਿਸਪੋਂਸੀਬਲ ਹੈਗੇ ਆ ਸਾਰੇ ਜਿਹੜੇ ਫੈਕਟਰਸ ਹੈਗੇ ਆ, ਮੈਨੂੰ ਲੱਗਦਾ ਰਿਸਪੋਂਸੀਬਲ ਹੈ। ਔਰ ਹੁਣ ਜਿਹੜੀ ਗਰਮੀ ਹੁੰਦੀ ਹੈ, ਉਹ ਸਹਿਣ ਨਹੀਂ ਹੁੰਦੀ ਹੈ। ਮਤਲਬ ਤੁਸੀਂ ਦੇਖਿਆ ਹੋਣਾ, ਪਹਿਲਾਂ ਦੀ ਗਰਮੀ ਹੁੰਦੀ ਸੀਗੀ, ਅਸੀਂ ਥੋੜ੍ਹਾ ਟਾਈਮ ਹੁੰਦੀ ਸੀਗੀ, ਹੁਣ ਉਹਦੇ ਉਹਦਾ ਰੈਜ਼ੀਡੈਂਸੀ ਪੀਰੀਅਡ ਵੀ ਵੱਧ ਗਿਆ।
ਬਿਲਕੁਲ
ਹੁਣ ਇਹ ਵੀ ਹੋ ਗਿਆ ਕਿ ਜਿਹੜਾ ਚਾਲੀ ਡਿਗਰੀ ਜਾਂ ਪੰਤਾਲੀ ਪੰਤਾਲੀ ਡਿਗਰੀ ਟੈਂਪਰੇਚਰ ਹੈ, ਉਹ ਕਈ ਘੰਟਿਆਂ, ਦੋ ਘੰਟੇ ਵੀ ਰਹਿੰਦਾ ਹੈ।
ਬਿਲਕੁਲ।
ਪਹਿਲੇ ਇਹ ਹੁੰਦਾ ਸੀਗਾ ਕਿ ਅੱਧਾ ਘੰਟਾ ਰਹਿ ਗਿਆ, ਉਹ ਤੋਂ ਬਾਅਦ ਫਿਰ ਘੱਟ ਜਾਂਦਾ ਸੀਗਾ।
ਹਾਂ, ਹੁਣ ਤਾਂ ਅਠਤਾਲੀ ਤੱਕ ਚਲਾ ਗਿਆ ਪੰਜਾਬ 'ਚ।
ਹਾਂ ਹਾਂ ਤਾਂ ਇਹ ਜਿਹੜੇ ਇਹ ਜਿਹੜੇ ਸਾਨੂੰ ਐਟਲੀਸਟ ਸਾਨੂੰ ਜਿਹੜਾ ਨੈਚੁਰਲ ਜਿਹੜਾ ਹੈਗਾ, ਨੈਚੁਰਲ ਨੈਚੁਰਲ ਸਿਸਟਮ ਹੈ, ਨੈਚੁਰਲ ਸਿਸਟਮ 'ਚ ਆ ਗਿਆ ਦਰਖਤ ਲਾਓ, ਕੁਝ ਜਿਹੜੀ ਅਸੀਂ ਕੰਸਟਰਕਸ਼ਨਸ ਹੈ ਉਹ ਇਨਵਾਇਰਮੈਂਟ ਫਰੈਂਡਲੀ ਹੋਏ, ਡਿਵੈਲਪਮੈਂਟ ਜੋ ਹੈ ਸਸਟੇਨੇਬਲ ਹੋਏ, ਸਾਇੰਟੀਫਿਕ ਹੋਏ, ਇਹ ਚੀਜ਼ਾਂ ਮੈਨੂੰ ਲੱਗਦਾ ਸਾਨੂੰ ਦੇਖਣੀ ਪਊਗੀ।
ਇੱਕ ਗੱਲ ਹੋਰ ਮੇਰੇ ਦਿਮਾਗ 'ਚ ਆ ਰਹੀ ਹੈ, ਜਿਸ ਤਰ੍ਹਾਂ ਗਰਮੀ ਆ, ਗਰਮੀ ਲੰਬੀ ਚਲੀ ਜਾਂਦੀ ਆ, ਸਰਦੀ ਇਸ ਵਾਰ ਬਹੁਤ ਲੰਬੀ ਚਲੀ ਗਈ ਸੀ, ਉਹ ਕੀ ਕਾਰਨ ਮੰਨਦੇ ਹੋ? ਕਿਉਂ ਇਸ ਤਰ੍ਹਾਂ ਹਰ ਵਾਰ ਕੁਛ ਨਾ ਕੁਝ ਚੇਂਜ ਹੁੰਦਾ? ਜਦੋਂ ਮੌਸਮ ਚੇਂਜ ਹੁੰਦਾ ਤਾਂ ਲੰਬਾ ਚਲਿਆ ਜਾਂਦਾ। ਜੇ ਗਰਮੀ ਪੈਂਦੀ ਹੈ, ਬਹੁਤ ਜ਼ਿਆਦਾ ਗਰਮੀ ਪੈਂਦੀ ਹੈ, ਜੇ ਠੰਡ ਪੈਂਦੀ ਹੈ ਤਾਂ ਬਹੁਤ ਜ਼ਿਆਦਾ ਠੰਡ ਹੀ ਪੈ ਜਾਂਦੀ ਹੈ।
ਦੇਖੋ, ਇੱਕ ਤਾਂ ਬੜਾ ਡਾਟਾ ਔਰ ਪੂਰਾ ਡਾਟਾਬੇਸ 'ਤੇ ਮੈਂ ਕਹਿ ਰਿਹਾ ਕਿ ਜਿਹੜਾ ਮੌਨਸੂਨ ਹੈਗਾ, ਹੁਣ ਅਕਤੂਬਰ ਵਿੱਚ ਵਿਦਡਰਾ ਹੁੰਦਾ ਹੈ, ਜਾਂਦਾ ਹੈ। ਜਨਰਲੀ ਉਹ ਸਪਟੈਂਬਰ 'ਚ ਤਾਂ ਅਸੀਂ ਦੇਖਦੇ ਸੀਗੇ ਕਿ ਸਪਟੈਂਬਰ ਗਿਆ, ਮਿਡ ਸਪਟੈਂਬਰ ਜਾਂ ਵੀਹ ਤਰੀਕ ਤੱਕ ਮੌਨਸੂਨ ਚੱਲ ਜਾਂਦਾ ਸੀਗਾ, ਲੇਕਿਨ ਹੁਣ ਅਕਤੂਬਰ ਤੋਂ ਜਾ ਰਿਹਾ, ਅਕਤੂਬਰ ਤੋਂ ਮੌਨਸੂਨ। ਇਹ ਸੀਜ਼ਨਲ ਸ਼ਿਫਟਿੰਗ ਵੀ ਹੋ ਰਹੀ ਹੈ। ਇਹ ਵੀ ਜਿਹੜਾ ਜਲਵਾਯੂ ਪਰਿਵਰਤਨ ਦਾ ਇੱਕ ਬੜਾ ਫੈਕਟਰ ਹੈਗਾ। ਉਹਦੇ ਕਰਕੇ ਵਿੰਟਰ ਜਿਹੜਾ ਹੈਗਾ, ਮਾਰਚ ਅਪ੍ਰੈਲ 'ਚ ਵੀ ਅਸੀਂ ਵੇਖਿਆ ਕਿ ਕਈ ਵਾਰ ਗਰਮ ਸਰਦੀ ਹੋ ਜਾਂਦੀ ਹੈ ਕਾਫੀ। ਉਹ ਸੀਜ਼ਨਲ ਸ਼ਿਫਟਿੰਗ ਹੋ ਰਹੀ ਹੈ। ਸੀਜ਼ਨਲ ਸ਼ਿਫਟਿੰਗ ਪ੍ਰਾਇਮਰਲੀ ਜਿਹੜਾ ਹੈਗਾ ਚੇਂਜਿਸ ਹੈਗੇ ਨੇਚਰ 'ਚ, ਜੈਸੇ ਟੈਂਪਰੇਚਰ ਵਧ ਰਿਹਾ, ਟੈਂਪਰੇਚਰ ਵਧਣ ਨਾਲ ਇਹ ਹੁੰਦਾ ਹਵਾ ਹਵਾਵਾਂ ਜਿਹੜੀਆਂ ਹੈਗੀਆਂ ਉਹ ਬਦਲਦੀਆਂ, ਉਹਦੇ ਕਰਕੇ ਫਿਰ ਸੀਜ਼ਨ ਬਦਲਦੇ ਹੈ।
ਆਉਣ ਵਾਲੇ ਦਿਨਾਂ ਦੇ ਵਿੱਚ ਟੈਂਪਰੇਚਰ ਘਟਣ ਦੇ ਕੋਈ ਅਸਾਰ ਹੈ ਪੰਜਾਬ ਦੇ ਵਿੱਚ? ਲੋਕਾਂ ਨੂੰ ਰਾਹਤ ਮਿਲੇਗੀ, ਜਿਹੜੀ ਹਿਊਮਿਡਿਟੀ ਹੈ, ਮੋਇਸਚਰ ਹੈ?
ਨਹੀਂ, ਦੇਖੋ, ਟੈਂਪਰੇਚਰ ਤਾਂ ਕੁਝ ਘਟ ਸਕਦੇ ਹੈ, ਲੇਕਿਨ ਜਿਹੜਾ ਹਿਊਮਿਡ ਵੈਦਰ ਹੈਗਾ, ਹਿਊਮਿਡ ਦਾ ਮਤਲਬ ਹੈਗਾ ਜਿਹੜਾ ਜਿਹੜਾ ਉਮਸ ਜਿਹੜੀ ਹੈਗੀ ਹੈ, ਉਹਦੇ 'ਚ ਕੋਈ ਬਹੁਤ ਵੱਡਾ ਰਿਲੀਫ ਨਹੀਂ ਹੋਏਗਾ, ਕਿਉਂਕਿ ਬਹੁਤ ਤੇਜ਼ ਬਾਰਿਸ਼ ਦੇ ਚਾਂਸਸ ਤਾਂ ਨਹੀਂ ਹੈਗੇ, ਲੇਕਿਨ ਵਿੱਚ ਵਿੱਚ ਜ਼ਰੂਰ ਕਦੇ ਕਦੇ ਕੁਝ ਥਾਵਾਂ 'ਤੇ ਰਿਲੀਫ ਮਿਲੂਗਾ। ਲੇਕਿਨ ਜਿੱਦਾਂ ਮੈਂ ਕਿਹਾ ਕਿ ਅਠਾਈ ਤੋਂ ਬਾਅਦ by the end of July ਔਰ ਅਗਸਤ 'ਚ ਮੈਨੂੰ ਲੱਗਦਾ ਕਿ ਸਿਚੁਏਸ਼ਨ ਕੁਝ ਬੈਟਰ ਹੋਏਗੀ ਔਰ ਕੁਝ ਰਿਲੀਫ ਵੀ ਮਿਲੂਗਾ।
ਜਿਸ ਤਰ੍ਹਾਂ ਪੰਜਾਬ ਦੇ ਵਿੱਚ, ਪੰਜਾਬ ਤੇ ਹਰਿਆਣਾ ਜ਼ਿਆਦਾਤਰ ਦੋ ਫਸਲਾਂ ਤੇ ਨਿਰਭਰ ਨੇ, ਕਣਕ ਤੇ ਝੋਨਾ, ਕਿਉਂਕਿ ਜਦੋਂ ਝੋਨੇ ਦਾ ਸੀਜ਼ਨ ਹੁੰਦਾ ਤਾਂ ਕਿਸਾਨਾਂ ਨੂੰ ਵੀ ਇੰਝ ਲੱਗਦਾ ਹੁੰਦਾ ਵੀ ਪਾਣੀ ਧਰਤੀ ਤੋਂ ਘੱਟ ਨਿਕਲੇ, ਉਹਨਾਂ ਨੂੰ ਵੀ ਆਸ ਹੁੰਦੀ ਹੈ ਕਿ ਮੀਂਹ ਵਧੀਆ ਪਵੇਗਾ, ਤਾਂ ਉਸ ਪੱਧਰ ਤੇ ਵੀ ਨੁਕਸਾਨ ਹੋਏਗਾ, ਕਿਉਂਕਿ ਉਹਨੇ ਡਿਸਚਾਰਜ ਨਹੀਂ ਹੋਇਆ ਹੋਣਾ ਪਾਣੀ, ਪਾਣੀ ਨਹੀਂ ਮਿਲਿਆ ਕੁਦਰਤੀ, ਤਾਂ ਧਰਤੀ ਤੋਂ ਪਾਣੀ ਨਿਕਲ ਹੀ ਜਾਣਾ, ਉਸ ਦਾ ਵੀ ਅਸਰ ਪਏਗਾ।
ਜੀ। ਦੇਖੋ, ਬਿਲਕੁਲ ਪਏਗਾ। ਮੀਂਹ ਦਾ ਨਾ ਹੋਣਾ ਬਹੁਤ ਬਹੁਤ ਜ਼ਿਆਦਾ, ਨਾ ਕੇਵਲ ਗਰਮੀ ਟੈਂਪਰੇਚਰ ਵਧਣ ਕਰਕੇ ਹੋਏਗਾ, ਲੇਕਿਨ ਜਦੋਂ ਨੀਚੋਂ ਅਸੀਂ ਪਾਣੀ ਵਿਡਰਾਅ ਕਰਨਗੇ, ਅਸੀਂ ਪਾਣੀ ਪੰਪ ਨਾਲੋਂ ਬਾਹਰ ਕੱਢਾਂਗੇ ਤਾਂ ਵਾਟਰ ਰਿਸੋਰਸ ਘਟੂਗਾ, ਪਾਣੀ ਨੀਚੇ ਜਾਊਗਾ, ਬਿਜਲੀ ਦੀ ਬਹੁਤ ਡਿਮਾਂਡ ਹੋ ਜਾਂਦੀ ਹੈ, ਸਾਡਾ ਜਿਹੜਾ ਖੇਤੀ ਬਹੁਤ ਮਹਿੰਗੀ ਹੋ ਜਾਣੀ, ਕਿਉਂਕਿ ਅਸੀਂ ਆਪਾਂ ਨੇ ਜਿਹੜਾ ਹੈਗਾ ਪਾਣੀ ਜ਼ਮੀਨ ਤੋਂ ਕੱਢਣਾ ਹੈ, ਬਿਜਲੀ ਵੀ ਜ਼ਿਆਦਾ ਲੱਗੂਗੀ ਔਰ ਫਿਰ ਜਿਹੜਾ ਰੂਟੀਨ ਕੰਜ਼ਿਊਮਰ ਹੈਗਾ ਉਹਨਾਂ ਨੂੰ ਬਿਜਲੀ ਘੱਟ ਮਿਲੂਗੀ।
ਹਾਂ, ਹੋਰ ਵੀ ਡੂੰਘਾ ਜਾ ਸਕਦਾ ਪਾਣੀ। ਬਿਲਕੁਲ ਬਿਲਕੁਲ।
ਸਿੱਧਾ ਸੰਬੰਧ ਜਿਹੜਾ ਹੈਗਾ ਸਾਡਾ ਡੇ ਟੂ ਡੇ ਲਾਈਫ ਨਾਲ ਹੈਗਾ ਇਹਦਾ, ਚਾਹੇ ਉਹ ਸਾਡਾ ਖਰਚਾ ਹੋਏ, ਚਾਹੇ ਬਿਜਲੀ ਹੋਏ, ਚਾਹੇ ਪਾਣੀ ਹੋਏ। ਮੈਨੂੰ ਲੱਗਦਾ ਹੈ ਕਿਉਂਕਿ ਅਗਰ ਅਸੀਂ ਨਦੀਆਂ ਦਾ, ਕਨਾਲ ਦਾ ਪਾਣੀ ਲੈਣਗੇ ਤਾਂ ਤਾਂ ਵੀ ਅਸੀਂ ਇਰੀਗੇਟ ਕਰਨਗੇ, ਫਿਰ ਵੀ ਪਾਣੀ ਦਾ ਨੁਕਸਾਨ ਹੀ ਹੈਗਾ। ਤਾਂ ਓਵਰਆਲ ਘੱਟ ਮੀਂਹ is really ਉਹਦਾ ਬਹੁਤ ਨੁਕਸਾਨ ਹੈਗਾ। ਕਈ ਕਈ ਫੈਕਟਰਸ ਉਹਦੇ ਹੈਗੇ ਆ, ਕਈ ਮਹਿਕਮੇ, ਕਈ ਪੱਧਰ ਜਿਹੜੇ ਹੈਗੇ ਉਹ ਇਫੈਕਟ ਹੋਣੇ ਹੁੰਦੇ ਹੈ ਅਗਰ ਮੀਂਹ ਘੱਟ ਪਊਗਾ ਤਾਂ।
ਬਹੁਤ ਬਹੁਤ ਧੰਨਵਾਦ
ਜੀ। ਧੰਨਵਾਦ ਜੀ।
ਮੌਸਮ ਵਿਭਾਗ ਦੇ ਡਾਇਰੈਕਟਰ ਸੁਰਿੰਦਰਪਾਲ ਸਾਡੇ ਨਾਲ ਜਾਣਕਾਰੀ ਸਾਂਝੀ ਕਰ ਰਹੇ ਸੀ। ਤਾਂ ਪੰਜਾਬ ਦੇ ਲੋਕਾਂ ਨੂੰ ਕੋਈ ਜ਼ਿਆਦਾ ਰਾਹਤ ਆ ਜਿਹੜੀ ਆਉਣ ਵਾਲੇ ਦਿਨਾਂ ਦੇ ਵਿੱਚ ਨਹੀਂ ਮਿਲਣ ਵਾਲੀ, ਕਿਉਂਕਿ ਇਸ ਵਾਰ ਜਿਹੜਾ ਮਾਨਸੂਨ ਆ ਬਿਲਕੁਲ ਸੁਸਤੀ ਹੈ, ਤਾਂ ਬਹੁਤ ਘੱਟ ਜਿਹੜੀ ਮੀਂਹ ਨੇ ਉਹ ਪੰਜਾਬ ਹਰਿਆਣਾ ਦੇ ਵਿੱਚ ਪੈ ਰਹੇ ਨੇ। ਪਿਛਲੇ ਸਾਲ ਤਾਂ ਇਹਨਾਂ ਦਿਨਾਂ ਦੇ ਵਿੱਚ ਕਈ ਇਲਾਕੇ ਐਸੇ ਸੀ ਪੰਜਾਬ ਦੇ ਕਿ ਮੀਂਹ ਨੇ ਤਬਾਹੀ ਮਚਾ ਦਿੱਤੀ ਸੀ। ਜਦੋਂ ਹੁਣ ਮੀਂਹ ਘੱਟ ਪਏਗਾ ਤਾਂ ਝੋਨੇ ਦਾ ਸੀਜ਼ਨ ਹੈ, ਤਾਂ ਪਾਣੀ ਵੀ ਧਰਤੀ ਦੇ ਵਿੱਚੋਂ ਜ਼ਿਆਦਾ ਨਿਕਲੇਗਾ, ਤਾਂ ਪਾਣੀ ਜਿਹੜਾ ਡੂੰਘਾ ਹੋਰ ਵੀ ਜ਼ਿਆਦਾ ਜਾ ਸਕਦਾ ਹੈ। ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਗਰਮੀ ਤੋਂ ਲੋਕਾਂ ਨੂੰ ਕਿਤੇ ਨਾ ਕਿਤੇ ਰਾਹਤ ਮਿਲਦੀ ਹੋਈ ਨਜ਼ਰ ਨਹੀਂ ਆ ਰਹੀ। ਸਾਥੀ ਹਰਪਾਲ ਸਿੰਘ ਦੇ ਨਾਲ ਕੁਲਦੀਪ ਸਿੰਘ ਭੋੜੇ, Rozana Spokesman ਟੀਵੀ, ਚੰਡੀਗੜ੍ਹ।